ਪੰਜਾਬ ਸਰਕਾਰ ਨੇ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮਹਮ ਚੇੜੀ ਹੋਈ ਉੱਥੇ ਹੀ ਹਰ ਰੋਜ਼ ਨੌਜਵਾਨ ਨਸ਼ਿਆਂ ਦੀ ਬਲੀ ਚੜ ਰਹੇ ਇਸੇ ਤਰ੍ਹਾਂ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜੋਧਪੁਰ ਵਿਖੇ ਇੱਕ ਤਾਜ਼ਾ ਮਾਮਲਾ ਸਾਹਮਣੇ ਆਉਂਦਾ ਹੈ ਦੋ ਬੱਚਾਂ ਦਾ ਪਿਓ ਚੜਿਆ ਨਸ਼ਿਆਂ ਦੀ ਬਲੀ ਪਿੱਛੇ ਛੱਡ ਗਿਆ ਦੋ ਬੱਚੇ ਅਤੇ ਪਤਨੀ ਮੌਕੇ ਤੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਮਰਨ ਵਾਲੇ ਦਾ ਭਰਾ ਪਹਿਲਾਂ ਹੀ ਨਸ਼ਿਆਂ ਦੀ ਬਲੀ ਚੜ ਚੜ ਗਿਆ ਅਤੇ ਇੱਕ ਭਰਾ ਹੋਰ ਜੋ ਨਸ਼ਿਆਂ ਦਾ आदी ਹੈ ਮਰਨ ਵਾਲੇ ਨੌਜਵਾਨ ਦੀ ਮਾਤਾ ਹਸਪਤਾਲ ਜੀਰੇ ਇਲਾਜ ਹੈ ਉਸ ਨੂੰ ਕੋਈ ਪਤਾ ਨਹੀਂ ਕਿ ਮੇਰਾ ਪੁੱਤ ਨਸ਼ਿਆਂ ਦੀ ਬਲੀ ਚੜ ਚੁੱਕਾ ਮਰਨ ਵਾਲੇ ਦੀ ਪਤਨੀ ਨੇ ਆਖਿਆ ਪਿੰਡ ਜੋਧਪੁਰ ਦੀ ਪੰਚਾਇਤ ਨੇ ਆ ਕੇ ਪੁੱਛਿਆ ਤੱਕ ਨਹੀਂ ਪਿੰਡ ਵਿੱਚ ਨਸ਼ਾ ਇਸ ਤਰ੍ਹਾਂ ਵਿਕਰਿਆ ਜਿਵੇਂ ਖੰਡਪੱਤੀ ਇਸ ਰੋਂਦੇ ਪਰਿਵਾਰ ਦੀਆਂ ਤਸਵੀਰਾਂ ਸਰਕਾਰ ਨੂੰ ਮੂੰਹ ਚੜਾ ਰਹੀਆਂ ਨੇ ਅਜੋ ਤੱਕ ਸਰਕਾਰ ਨਸ਼ਿਆਂ ਦੇ ਦਰਿਆ ਨੂੰ ਬੰਨ ਲਾਵੇਗੀ ਅਤੇ ਮਾਵਾਂ ਦੇ ਪੁੱਤ ਭੈਣਾਂ ਦੇ ਵੀਰ ਅਤੇ ਪਤਨੀਆਂ ਦੇ ਸੁਹਾਗ ਬਚ ਸਕਣਗੇ ਆਓ ਗੱਲ ਕਰਦੇ ਹਾਂ ਮ੍ਰਿਤਕ ਪਰਿਵਾਰ ਦੀ ਪਤਨੀ ਅਤੇ ਰਿਸ਼ਤੇਦਾਰਾਂ ਦੇ ਨਾਲ ਉਹਨਾਂ ਦਾ ਕੀ ਕ ਤੁਸੀਂ ਦੇਖਦੇ ਰਹੋ ਜੀਡੀਐਸ ਨਿਊ ਚੈਨਲ ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ ਹਾਂਜੀ ਤਾਂ ਵੀ ਕੀ ਨਾ ਤਿੰਨ ਫਿਤਕਾ ਤਿੰਨ ਫਿਤਕਾ ਦੇਖੋ ਰਹਿਣ ਵਾਲੇ ਜੋਧਪੁਰ ਦੀ ਕੀ ਗੱਲ ਹੋਈ ਹੈ ਇਹਨਾਂ ਦਾ ਭਾਜੀ ਨਸ਼ੇ 'ਚ ਡੋਨਦੇ ਆ ਅੱਛਾ ਜੀ ਨਸ਼ੇ 'ਚ ਡੋਨਦੇ ਨਸ਼ੇ 'ਚ ਡੋਨਦੇ ਤੇ ਆ ਗੱਲ ਬਣ ਗਈ ਤਿੰਨੇ ਸਮੇਂ ਤੋਂ ਨਸ਼ਾ ਕਰਦੇ ਆ ਰਹੇ ਨੇ ਹੋ ਹੀ ਗਿਆ ਸਾਲ ਕੋਈ ਗਿਆ ਅੱਛਾ ਹਾਂਜੀ ਕਿਹੜਾ ਨਸ਼ਾ ਕਰਦੇ ਨੇ ਸਮਾਂ ਸਮੂਹ ਲੋਨ ਦੇ ਇਹ ਕੰਮ ਕੀ ਕਰਦਾ ਹੈ ਕਬ ਉਹ ਤੇ ਆੜੀ ਦਾ ਪੈਪਾ ਜੀ ਕਰਦੇ ਨਸ਼ਾ ਜਿਹੜਾ ਤੁਹਾਡੇ ਪਿੰਡੋਂ ਮਿਲਦਾ ਨਸ਼ਾ ਤੋਂ ਪਿੰਡੋਂ ਹੀ ਮਿਲਦਾ ਹੈ ਬੱਚੇ ਇਤਨੇ ਨੇ ਤਾਂ ਕੁੜੀ ਗੁੰਡਾ ਬੈਠੀ ਮੇਰੀ ਕਿੰਨਾ ਚਿਰ ਹੋ ਗਿਆ ਨਸ਼ਾ ਛੱਡਣ ਦਾ ਛੱਡਣ ਦਾ ਪੰਜ 6 ਦਿਨ ਹੀ ਪਾਜੀ ਹੋਏ ਅੱਛਾ ਪਤਾ ਨਹੀਂ ਟੋਟਾ ਤੀ ਚੱਲੀ ਗਈ ਕਿ ਕੀ ਬਣਿਆ ਉਹਦ ਤੇ ਇਹ ਕੀ ਕਿ ਕਿ ਮੈਂ ਹਸਪਤਾਲ ਦੀ ਗੋਲੀ ਵੀ ਦੋ ਖਵਾਈ ਪਰ ਉਹਨਾਂ ਨੂੰ ਨਹੀਂ ਫਰਕ ਪਿਆ। ਇਹ ਲੱਗਦਾ ਹੀ ਮੈਨੂੰ ਉਹੋ ਹੀ ਲਿਆ ਕੇ ਤੁਮੇ ਉਹ ਹੀ ਕਰਨਾ। ਅੱਛਾ। ਫਿਰ ਉਸਮਾਨ ਲਿਆ ਕੇ ਨਹੀਂ ਦਿੱਤਾ ਤੈਨੂੰ। ਡਾਕਟਰਾਂ ਨੇ ਮਨਾ ਕੀਤਾ ਇਹ। ਅੱਛਾ। ਉਸਮਾਨ ਨਹੀਂ ਦੇਣਾ। ਹੂੰ। ਤੇ ਸਰਕਾਰ ਨੇ ਵੀ ਮੈਂ ਮਛੇੜੀ ਆ ਕਿ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਅਸੀਂ ਉਹਨਾਂ ਨੂੰ ਭਾਜੀ ਮੇਰਾ ਤੇ ਘਰ ਬਰਬਾਦ ਹੋ ਗਿਆ ਮੇਰੇ ਤੇ ਨਿਕੇ ਨਿਕੇ ਬੱਚੇ ਆ ਆ ਮੈਂ ਕਿਹੜੇ ਖੂਜ ਫੋਣਾ ਇਹਨਾਂ ਨੂੰ ਹਏ ਹਾਂ ਇਹਨਾਂ ਦੇ ਭਾਵਨਾਤਿਕ ਬੋਲਣ ਦੇ ਦੋ ਜਗਾ ਵੀ ਜਿਹੜੀ ਤੁਸੀਂ ਇੱਥੇ ਰਹਿ ਰਹੇ ਹੋ ਇਹ ਜਗਾ ਤੁਹਾਡੀ ਇਹ ਰੈਂਟ ਤੇ ਆ ਕੋਈ ਰੈਂਟ ਤੇ ਆ ਹਾਂਜੀ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਹੈ ਤੁਹਾਡੇ ਘਰ ਕੇ ਅਸੀਂ ਇਹਦਾ ਨਸ਼ਾ ਛਡਾ ਸਰਕਾਰੀ ਖਾਤੇ 'ਚ ਕਰਵਾਉਨੇ ਆ ਕੋਈ ਨਹੀਂ ਆ ਅੱਛਾ ਸਤ ਪਿੰਡ ਦੇ ਵਿੱਚੋਂ ਆਰਾਮ ਦੇ ਨਾਲ ਨਸ਼ਾ ਮਿਲ ਜਾਂਦਾ ਹੈ ਹਾਂਜੀ ਅੱਛਾ ਕੀ ਮੰਗ ਕਰਦੇ ਜੀ ਸਰਕਾਰ ਕੋਲ ਸਰਕਾਰ ਤੋਂ ਮੰਗ ਮੈਂ ਬਾਜੀ ਕੀ ਕਰੀ ਚੋ ਤੁਹਾਨੂੰ ਪਤਾ ਛੋਟੇ ਛੋਟੇ ਮੇਰੇ ਬੱਚੇ ਆ ਹਾਂ ਬਾਕੀ ਜੋ ਕਰਦਣਗੇ ਚੰਗਾਈ ਕਰਨਗੇ ਸਾਹ ਜਿਹੜੇ ਜਾਣਦੇ ਆ ਹਾਂਜੀ ਮਾੜਨ ਕੀ ਨਾਂ ਤੁਹਾਡਾ ਗਰਮੀਤ ਕੌਰ ਜੀ ਕਿੱਥੋਂ ਦੇ ਰਹਿਣ ਵਾਲੇ ਜodhpur ਦੇ ਈਕਾ ਨਾ ਵਾਪ੍ਰੀਏ ਪਰ ਨਾ ਵਾਪ੍ਰੀਏ ਨਾ ਇੱਕ ਇੱਕ ਗੇਨਾ ਤੋਂ ਵੱਡਾ ਸਾਰਿਆਂ ਤੋਂ ਪਲੇਟੀ ਦਾ ਨਸ਼ੇ ਨਾ ਹੀ ਮਰ ਗਿਆ ਹਣੇ ਵੀ ਨਸ਼ਾ ਨਾ ਨਿਕਨ ਕੇ ਦੇ ਬੱਚੇ ਆ ਸਾਡੇ ਪਿੰਡ ਚ ਬਹੁਤ ਆ ਜਣਾ ਸ਼ਾ ਚੱਲ ਰਿਆ ਬਹੁਤ ਜਵਾਨੀ ਵਾਲੇ ਮਰਦੇ ਜਾਂਦੇ ਚੜਦੀ ਜਵਾਨੀ ਮਰਦੇ ਜਾਂਦੇ ਆ ਨਸ਼ੇ ਦਾ ਸਾਡੇ ਪਿੰਡ ਚ ਕੋਈ ਹੱਲ ਨਹੀਂ ਛਡਾਉਣ ਦਾ ਪਰ ਸਰਕਾਰ ਕਹਿ ਰਹੀ ਆ ਕਿ ਨਸ਼ਾ ਖੰਦ ਕਰ ਦਿੱਤਾ ਗਿਆ ਨਸ਼ਾ ਕਿੱਥੇ ਨਹੀਂ ਕੋਈ ਨਹੀਂ ਨਸ਼ਾ ਬੰਦ ਸਾਡੇ ਆ ਬਾਹਰ-ਬਾਰ ਜਾ ਕੇ ਘਰ ਵੇਖ ਲੋ ਬਾਹਰ-ਬਾਰ ਐਂਡ ਦੋ ਦੋ ਘਾਰਿਆ ਜਿੱਥੇ ਨਸ਼ਾ ਖੂਬ ਵਿਕੰਡਿਆ ਤੇ ਪੁਲਸ ਨੇ ਨੀ ਕਦੀ ਰੇਟ ਮਾਰ ਪੁਲਸ ਨੇ ਰੇਟ ਮਾਰ ਨਹੀਂ ਲੱਗਦਾ ਵੀ ਉਹ ਕੈਸੇ ਪੁੱਛੇ ਚੜ੍ਹਦੇ ਹੋਣ ਪਤਾ ਨਹੀਂ ਹੋਏ ਤੇ ਸਾਨੂੰ ਨਹੀਂ ਪਤਾ ਸ਼ਰਾਬ ਬੰਦ ਹੋ ਗਈ ਆ ਤੇ ਨਸ਼ਾਨੀ ਬੰਦਣਾ ਨਾ ਗੋਲੀਆਂ ਬੰਦ ਹੁੰਦੀਆਂ ਨਾ ਸਮੈਗ ਬੰਦ ਹੁੰਦੀ ਨਾ ਟੀਕੇ ਬੰਦ ਹੁੰਦੇ ਇਹ ਤੇ ਹੋਵੇ ਤਾਂ ਫੇਰੀ ਆ ਨਾ ਕਿੰਨੀ ਉਮਰ ਹੀ ਵੀਰ ਦੀ ਵੀਰ ਦੀ ਉਮਰ ਆ ਜੇ ਕੁਛ ਨਹੀਂ ਹੈ ਸਾਰਾ 22 23 ਸਾਲ ਦਾ ਉਮਰੀ ਹੀ ਨੇ ਲੋਚੇ ਨੇ ਦੋ ਬੱਚੇ ਆ ਹਾਂ ਘਰ ਵੀ ਉਹਨਾਂ ਦਾ ਵਿਚਾਰਿਆਂ ਦਾ ਕਿਰਾਏ ਤੇ ਆ ਮਾਂ ਵੀ ਉਹਨਾਂ ਦੀ ਇਹਦੇ ਟੈਨਸ਼ਨ ਆ ਹਸਪੀਟਲ ਜਾਵੋ ਦਾ ਵੀ ਪਤਾ ਨਹੀਂ ਬਚੇ ਕੇ ਨਾ ਬਚੇ ਹਾਂ ਹੋੜ ਘਰ ਚ ਕਮਾਉਣ ਵਾਲਾ ਕਮਾਉਣ ਵਾਲਾ ਬਸ ਇਹੋ ਹੀ ਵਿਚਾਰੀ ਰਹੀ ਕਮਾਉਣਾ ਕਿੰਨੇ ਆ ਅੱਗੇ ਦੁਕਾਨ ਤੇ ਲੱਗੀ ਸੀ ਮਾਂ ਆ ਕੇ ਆਪਣੇ ਬੱਚਿਆਂ ਨੂੰ ਲਿਆ ਕੇ ਖਾਉਂਦੀ ਸੀ ਹੋੜੇ ਦੀ ਮੌਤ ਕਿੱਦਾਂ ਹੋਈ ਇਹਦੀ ਮੌਤ ਇਸੇ ਨਸ਼ੇ ਨਾਲ ਹੀ ਹੋਈ ਆ 2 ਦਿਨ ਰੁਕੇ ਨਸ਼ਾ ਛੱਡੇ ਨੂੰ ਸਾਤੀ ਰੁਕ ਗਈ ਸਾਵਣਾ ਬੰਦ ਹੋ ਗਿਆ ਤੇ ਚੱਲ ਸਰਕਾਰੀ ਹਸਪਤਲ ਇੱਥੇ ਖੜਿਆ ਇੰਨਾ ਰੈਫਰਲ ਕਰਦੇ ਅੰਬਰਸਾਰ ਲੈ ਕੇ ਗਏ ਅੰਬਰਸਾਰ ਜੇ ਐਂਟਰ ਨਹੀਂ ਹੋਏ ਤੇ ਮੌਤ ਹੋ ਗਈ ਕਿਸੇ ਮੈਂਬਰ ਕੋਈ ਸਰਪੰਚ ਆਇਆ ਕੋਈ ਪਤਾ ਨਾ ਕੋਈ ਨਹੀਂ ਆ ਸਾਡੇ ਪਿੰਡ ਸਰਪੰਚਾ ਗਾ ਜੋ ਨਾ ਸਾਡੇ ਪਿੰਡ ਮੈਂਬਰ ਹੈਗੇ ਜੋ ਸਾਡੇ ਘਰ ਮੈਂਬਰ ਨਹੀਂ ਵੜਿਆ ਕੋਈ ਸਰਪੰਚ ਨਹੀਂ ਵੜਿਆ ਕਹਿ ਸਕਦੇ ਆ ਕਿ ਨਸ਼ਾ ਜਿਹੜਾ ਛੱਲੀਆਂ ਵਾਂਗ ਵਿਕ ਰਿਹਾ ਵਿਕ ਰਿਹਾ ਬਹੁਤ ਜ਼ਿਆਦਾ ਵਿਕ ਰਿਹਾ ਛੱਲੀਆਂ ਵਾਂਗੂ ਵਿਕ ਰਿਹਾ ਉਹ ਨਾ ਆਟਾ ਕੋਟਾ ਨਹੀਂ ਵਿਕ ਰਿਹਾ ਯੋ ਨਸ਼ਾ ਵਿਕਰੀਆ ਪਰ ਸਰਕਾਰ ਦੇ ਕਹਾਂ ਟੀ ਚੁੱਕ ਚੁੱਕ ਜੇਲ੍ਹਾਂ ਸੁਟ ਲੈ ਜੇ ਨਸ਼ਾ ਵਧਾਉਂਦਾ ਘਟਾਉਂ ਨਹੀਂ ਦਇ ਪਿੰਡ ਪਿੰਡ ਜਾ ਕੇ ਵੇਖ ਲੋ ਨਸ਼ਾ ਵਧਣੀ ਦਿਆ ਘਟਣੀ ਦਿਆ ਪਿੰਡ ਸੁਭਰਾ ਅਡਾ ਲੰਮਾ ਮੇਰਾ ਭਨੇਵਾ ਟਾਡੇ ਨਾਲ ਉੱਚਾ ਭੈਣ ਮੇਰੀ ਤੇ ਦੋਵੇਂ ਪੈਰ ਵਿੰਗੇ ਉਹ ਟੀਕੇ ਲਾਈ ਜਾਂਦਾ ਤੇ ਨਸ਼ਾ ਕੀ ਘਟਿਆ ਸਭਰਾਵਾਂ ਦੇ ਵਿੱਚ ਇਧਰੋਂ ਜੇਲ੍ਹ ਚ ਸੁੱਟ ਗਿਆਉਂਦੇ ਇਧਰੋਂ ਨਸ਼ਾ ਵਿੱਚਨ ਲਾ ਪੈਂਦੇ ਆ ਇਧਰੋਂ ਜੇਲ੍ਹ ਚ ਸੁੱਟ ਗਿਆਉਂਦੇ ਇਧਰੋਂ ਨਸ਼ਾ ਵੀ ਕੀ ਜਾਂਦਾ ਵੱਡੇ ਸਭਰਾ ਪੱਟੀ ਤੋਂ ਗਾ ਵਾਗਰ ਜੀ ਦਾ ਖਾਲਸਾ ਪਿਆਰ ਕਰੋ ਇਹ ਬੱਚਾ ਜਿਹੜਾ ਜਿਹੜੇ ਨੌਜਵਾਨ ਦੀ ਡੈਥ ਹੋਈ ਆ ਕੀ ਲੱਗਦਾ ਤੁਹਾਡਾ ਭਤੀਜਾ ਜੀ ਕੱਕ ਦਾ ਨਾ ਥੇ ਇਹ ਨਸ਼ਾ ਜੀ ਛਡਾਇਆ ਸੀ ਤੇ ਉਹ ਚੱਲਿਆ ਨਹੀਂ ਗਿਆ ਤੇ ਹੌਸਪੀਟਲ ਖੜਿਆ ਤੇ ਮਿਲਿਆ ਨਹੀਂ ਤੇ ਫਿਰ جے ਪੰਛੇ ਦਿਨ ਹੋਏ ਹਾਂ ਕਿ ਦੋ ਵਾਰ ਕਰਦਾ ਕਦੋਂ ਦਾ ਹੀ ਨਸ਼ਾ ਦੋ ਸਾਲ ਕ ਮਿਲ ਸਾਲ ਕੇ ਹੋਇਆ ਜੇ ਕਰਦਿਆਂ ਹਾਂਜੀ ਸਰਕਾਰ ਵੱਲੋਂ ਤਾਂ ਕਹਿ ਜਾ ਰਿਹਾ ਕਿ ਨਸ਼ੇ ਜਿਹੜੇ ਆ ਬੰਦ ਕਰ ਦਿੱਤੇ ਗਏ ਪਾਜੀ ਬੰਦ ਹੋਵੇ ਸਰਕਾਰ ਵੱਲੋਂ ਮੈਂ ਮੁੰਡਾਰੀ ਚ ਕਿਤੇ ਵੇਖੋ ਨਾ ਤੁਸੀਂ ਆ ਕੇ ਇੱਕ ਮੇਰਾ ਬੇਟਾ ਇੱਕ ਮੇਰਾ ਭਨੇਵਾ ਇੱਕ ਮੇਰਾ ਤਿੱਜਾ ਫੇਰ ਆ ਤੇ ਕਿਤੇ ਉਹਨੇ ਖੰਡ ਤਾਂ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ ਹੁਣ ਉਹਨੂੰ ਕੋਈ ਪਤਾ ਨਹੀਂ ਵੀ ਕਿੱਥੇ ਚਲ ਗਈਆਂ ਕਿੱਥੇ ਆਈਆਂ ਰੋਂਦੀਆਂ ਘਰੋਂ ਨਿਕਲ ਗਈਆਂ ਉਹਨੂੰ ਕੋਈ ਪਤਾ ਨਹੀਂ ਉਹ ਝੂਲੇ ਹੀ ਲੈਣ ਡਿਆ ਹੁਣ ਉਹਦੇ ਬਾਰੇ ਫੇਰ ਚੱਲਾਂਗੇ ਤਾਂ ਸੁੱਤਾ ਦਾ ਸੁੱਤਾ ਨਾ ਰਹੇ ਇਹ ਕਰਸ ਕਿੰਨੇ ਭਰਾ ਦੇ ਇਹ ਇਹ ਤਿੰਨ ਭਰਾ ਹੀ ਚਾਰ ਚਾਰ ਜੇ ਤੇ ਬਾਕੀ ਵੀ ਨਸ਼ਾ ਹੀ ਕਰਦੇ ਨੇ ਬਾਕੀ ਵੀ ਨਸ਼ਾ ਹੀ ਕਰਦੇ ਇਹ ਤਾਂ ਵੱਡਾ ਇਹ ਤਾਂ ਪਹਿਲਾਂ ਮਰਿਆ ਉਹ ਵੀ ਨਸ਼ਾ ਕਰਕੇ ਅੱਛਾ ਉਹ ਵੀ ਨਸ਼ਾ ਮਰਿਆ ਉਹ ਵੀ ਨਸ਼ਾ ਕਰਕੇ ਇੱਕ ਅੰਦਰ ਪਿਆ ਨਸ਼ਾ ਉਹ ਵੀ ਕਰਦਾ ਅੱਛਾ ਉਹ ਵੀ ਨਸ਼ਾ ਕਰਦਾ ਉਹ ਵੀ ਨਾ ਤੇ ਵੀ ਨਸ਼ਾ ਨਾ ਮਰਿਆ ਇੰਨਾ ਕਿ ਪੰਡੋਰੀਆਂ ਅੱਜ ਪੰਡੋਰੀ ਮਹਿਮਾ ਪੰਡੋਰੀ ਜਿੱਥੇ ਨਸ਼ਾ ਵੀ ਤੁਸੀਂ ਆਖੋਗੇ ਕਿ ਛੱਡ ਹੀ ਗੱਲਾਂ ਸਾਨੂੰ ਉਹਨੇ ਖੰਡਾਂ ਚਾ ਨਹੀਂ ਮਿਲਦੀ ਜਿੱਨਾ ਸੁਨੇਹ ਸਮਾਨ ਮਿਲਦਾ ਕੋਈ ਕੋਈ ਮੋਤ ਬਾਾਰ ਕੋਈ ਡੱਕਣ ਦੀ ਕੋਸ਼ਿਸ਼ ਕੋਈ ਕੋਸ਼ਿਸ਼ ਨਹੀਂ ਕਰਦਾ ਨਾ ਕੋਈ ਮੈਂਬਰ ਨਾ ਕੋਈ ਸਰਪੰਚ ਕੋਈ ਕੋਸ਼ਿਸ਼ ਨਹੀਂ ਕਰ ਰਿਆ ਕਹਿ ਵੀ ਰਹਿਨੇ ਮੈਂਬਰਾਂ ਸਰਪੰਚਾਂ ਨੂੰ ਵੀ ਕੋਈ ਨਾ ਕੋਈ ਸੋਚੋ ਕੋਖ ਕਰੋ ਇਹਦੇ ਬਾਰੇ ਸਾਡੇ ਪੁੱਤ ਰੋਟ ਦੇ ਜਾਂਦੇ ਪਰ ਉਹ ਨਹੀਂ ਸੁੰਦੇ ਸਾਡੀ ਸਰਕਾਰ ਦਾ ਕਹਣਾ ਕਿ ਨਸ਼ੇ ਤੇ ਹੁਣ ਅੱਜ ਕੱਲ ਬਹੁਤ ਜਿਲਾ ਸੁਕੀਆਂ ਨੇ ਨਸ਼ੇ ਆਈ ਨਹੀਂ ਪੰਡਾ ਕੋਈ ਨਹੀਂ ਸਾਡੇ ਪਿੰਡ ਕੋਈ ਵਧਦਾ ਹੀ ਨਹੀਂ ਇੰਨਾ ਕਹੀ ਮਜਬੂਰ ਆ ਬੀਬੀਆਂ ਜਿਹੜੀਆਂ ਸਾਬ ਨਹੀਂ ਕੋਈ ਰਾਤ ਦੇ ਰਾਤ ਦੇ ਚਾਖ ਲੈਦੀ ਦਿਨ ਦੀ ਦਿਨ ਚਾਖ ਲੈਦੀ ਵੀ ਕੋਈ ਇਧਰ ਉਹ ਨਾ ਆ ਜਾ ਕੋਈ ਇਧਰ ਉਹ ਨਾ ਆ ਜਾ ਚੱਗੇ ਆ ਜਾਣ ਕਰ ਕੋਈ ਚੀਜ਼ ਸਾਡੀ ਨਹੀਂ ਰਹਿਣ ਦਿੰਦੇ ਘਰਾਂ ਅੱਜ ਖਾਲੀ ਕਰਤੇ ਸਾਡੇ ਘਰ ਇਹਨਾਂ ਨੇ ਸਰਕਾਰ ਨੂੰ ਕਿਹਾ ਜਾ ਰਿਹਾ ਵੀ ਜਿਹੜਾ ਬੱਚਾ ਨਸ਼ਾ ਕਰਦਾ ਹੈ ਉਹਨੂੰ ਛਡਾਉਣ ਦੀ ਵਾਸਤੇ ਹਸਪਤਾਲਾਂ 'ਚ ਦਾਖਲ ਪਾਇਆ ਜਾ ਰਿਹਾ ਕੋਈ ਸਰਕਾਰ ਨਹੀਂ ਸਮਝਦੀ ਕੋਈ ਸਰਕਾਰ ਨਹੀਂ ਸਮਝਦੀ ਕੋਈ ਕਰਦੀ ਨਹੀਂ ਆਸਰਾ ਸਰਕਾਰ ਮੈਂਬਰ ਸਰਪੰਚ ਨਹੀਂ ਸਰਕਾਰ ਕਰਦੀ ਆਸਰਾ ਤੇ ਹੋਰ ਲਾਮਦਿਆ ਸਾਨੂੰ ਕਿੰਨੇ ਕਰਕੇ ਵਿਖੋਣਾ ਜੀ ਸਰਕਾਰ ਨਹੀਂ ਕਰਦੀ ਮੈਂਬਰ ਸਰਪੰਚ ਖੋ ਜਿਨ੍ਹਾਂ ਨੇ ਇਹ ਵੋਟਾਂ ਪਾਈਆਂ ਸਾਡਾ ਉਹਨੇ ਮਸਲਾ ਹੱਲ ਕਰ ਦੇ